ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੈ ਨਾਹੀ। ਕਹਿੰਦੇ ਜਦੋਂ ਤੇਰੇ ਵਿੱਚੋਂ ਮੇਰੀ ਮੇਰੀ ਮਿਟ ਗਈ ਨਾ, ਜਦੋਂ ਤੂੰ ਮੈਂ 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 ਛੱਡਤੀ, ਕਹਿੰਦੇ ਤਬ ਪ੍ਰਭ ਕਾਜ ਸਵਾਰੈ ਨਾਹੀ, ਸੱਚ ਜਾਣੀ ਉਹ ਪਰਮਾਤਮਾ ਤੇਰੇ ਸਾਰੇ ਕਾਰਜ ਆਪ ਸਵਾਰਨ ਆਊਗਾ। ਆਖੋ ਸਤਿਨਾਮ ਵਾਹਿਗੁਰੂ। ਪਰ ਸ਼ਰਤ ਕੀ ਹੈ? ਸ਼ਰਤ ਇਹੀ ਹੈ ਵੀ ਉਹ ਪਰਮਾਤਮਾ ਨੂੰ ਕਹਿਣਾ ਪੈਣਾ, ਸੱਚੇ ਪਾਤਸ਼ਾਹ ਤਨ ਸੰਤਨ ਕਾ, ਮਨ ਸੰਤਨ ਕਾ, ਧਨ ਸੰਤਨ ਕਾ ਕੀਆ। ਜਦੋਂ ਤਿੰਨੇ ਚੀਜ਼ਾਂ ਅਸੀਂ ਸੌਂਪ ਦਿੱਤੀ ਜਾਣਾ ਹੈ ਵੀ ਮਹਾਰਾਜ ਅੱਜ ਤੋਂ ਬਾਅਦ ਮੇਰਾ ਕੁਝ ਨਹੀਂ, ਸਭ ਕੁਝ ਤੇਰਾ ਏ, ਤੇ ਫਿਰ ਉਹਨੇ ਵੀ ਕਹਿਣਾ ਹੈ ਵੀ ਜੇ ਤੂੰ ਮੇਰਾ ਏ ਤਾਂ ਫਿਰ ਮੈਂ ਵੀ ਤੇਰਾ। ਆਖੋ ਸਤਿਨਾਮ। ਜਾ ਕੇ ਦੇਖੋ ਇਹ ਦੁਨੀਆ ਦੇ ਹਾਲਾਤ ਨੇ। ਕਿਸੇ ਕਾਲਜ ਦੇ ਵਿੱਚ ਆਪਣੇ ਯਾਰ ਦੋਸਤ ਨੂੰ ਕਹਿ ਕੇ ਦੇਖ ਲਈਏ, ਕਿਸੇ ਕਾਲਜ ਦੇ ਵਿੱਚ ਘਰ ਦੇ ਵਿੱਚ ਵੀ ਦੇਖ ਫਲਾਣੀ ਚੀਜ਼ ਦੀ ਨਿਗਰਾਨੀ ਤੈਂ ਰੱਖਣੀ ਹੈ, ਮੈਂ ਤੈਨੂੰ ਸੰਭਾਲ ਕੇ ਦੇਣੀ। ਬੀਬੀਆਂ ਭੈਣਾਂ ਕਹਿ ਦਿੰਦੀਆਂ ਨੇ, ਨਾਲ ਦੀਆਂ ਬੀਬੀਆਂ ਭੈਣਾਂ ਨੂੰ ਕਹਿ ਦਿੰਦੀਆਂ ਨੇ ਵੀ ਤੈਨੂੰ ਬੜੇ ਕੰਮ ਰਹਿਣਗੇ, ਵੀ ਆਹ ਫਲਾਣੀ ਚੀਜ਼ ਦੀ ਨਿਗਰਾਨੀ ਤੈਂ ਰੱਖਣੀ। ਉਹ ਜਿਹੜੀ ਬੀਬੀ ਭੈਣ ਨੂੰ ਕਹਿ ਕੇ ਜਾਂਦੀ ਹੈ ਬੀਬੀ, ਜਾਂ ਤੁਸੀਂ ਜਿਹੜੇ ਯਾਰ ਦੋਸਤ ਨੂੰ ਕਹਿੰਦੇ ਹੋ, ਉਹ ਆਪਣੇ ਆਪ ਦੇ ਵਿੱਚ ਜ਼ਿੰਮੇਵਾਰੀ ਨਿਭਾਉਂਦਾ ਹੈ ਵੀ ਇਹਨੇ ਮੇਰੀ ਜ਼ਿੰਮੇਵਾਰੀ ਸੰਭਾਲੀ ਹੈ। ਤੇ ਹੁਣ ਮੈਂ ਆਪਣੇ ਤਨ ਮਨ ਦੇ ਨਾਲ ਇਹਦੀ ਜ਼ਿੰਮੇਵਾਰੀ ਨਿਭਾਵਾਂਗਾ, ਪੂਰੇ ਮਨ ਦੇ ਨਾਲ ਮੈਂ ਇਹਦੀ ਜ਼ਿੰਮੇਵਾਰੀ ਨਿਭਾਉਣੀ ਹੈ। ਇਹ ਤਾਂ ਇੱਕ ਜ਼ਿੰਮੇਵਾਰੀ ਹੈ। ਪਰ ਜਦੋਂ ਤੁਸੀਂ ਇਹ ਆਪਣੇ ਤਨ ਮਨ ਧਨ ਦੀ ਜ਼ਿੰਮੇਵਾਰੀ ਉਸ ਅਕਾਲ ਪੁਰਖ ਨੂੰ ਸੰਭਾਲਦੀ, ਸੱਚੇ ਪਾਤਸ਼ਾਹ ਮੇਰਾ ਤਾਂ ਸਭ ਕੁਝ ਤੇਰਾ ਹੀ ਹੈ, ਤੈਂ ਹੀ ਸੰਭਾਲਣਾ ਹੈ। ਫਿਰ ਦੇਖੋ ਵੀ ਉਹ ਪਰਮਾਤਮਾ ਕਿਵੇਂ ਨਹੀਂ ਸਾਡੇ ਨਾਲ ਸਹਾਈ ਹੁੰਦਾ, ਕਿਵੇਂ ਨਹੀਂ ਖੜੇਗਾ। ਬਸ ਇੱਕ ਗੱਲ ਹੈ ਵੀ ਹਉਮੈ, ਹੰਕਾਰ, ਈਰਖਾ, ਦਵੈਸ਼ ਭਾਵ ਇਹ ਤੋਂ ਦੂਰ ਹੋਣਾ। ਇਹ ਜਿਹੜੀ ਮੈਲ ਚੜੀ ਹੋਈ ਹੈ ਨਾ, ਆਪਾਂ ਪਹਿਲਾਂ ਵੀ ਆਰੰਭਤਾ ਦੇ ਵਿੱਚ ਬੇਨਤੀ ਕੀਤੀ ਸੀ, ਭਾਈ ਹੈ ਮਨ ਪਾਪਾਂ ਕੇ ਸੰਗ ਉਹ ਧੋਪੈ ਨਾਮੈ ਕੇ ਰੰਗ। ਤੇ ਇਹ ਨਾਮ ਦੇ ਰੰਗ ਨਾਲ ਧੋਤੀ ਜਾ ਸਕਦੀ। ਹਉਮੈ ਨਾਮੈ ਨਾਲ ਵਿਰੋਧ ਹੈ। ਕਹਿੰਦੇ ਜਿੱਥੇ ਹਉਮੈ ਹੈ ਨਾ, ਉੱਥੇ ਨਾਮ ਨਹੀਂ। ਦੋਵਾਂ ਦਾ ਇੱਕ ਦੂਜੇ ਦੇ ਨਾਲ ਵਿਰੋਧ ਹੈ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ।
ਨਾਮ ਜਪੋਗੇ, ਸੇਵਾ ਸਿਮਰਨ ਕਰੋਗੇ, ਕਦੇ ਵੀ ਹਉਮੈ ਨਾ ਲੈ ਕੇ ਆਇਓ, ਮੈਂ ਨਾ ਲੈ ਕੇ ਆਇਓ, ਬਸ ਸਮਰਪਿਤ ਕਰ ਦਿਓ ਸੱਚੇ ਪਾਤਸ਼ਾਹ ਤੈਨੂੰ ਸਮਰਪਿਤ ਹੈ, ਤੈਂ ਕਰਵਾਇਆ ਤੈਨੂੰ। ਜਿਸ ਤੂੰ ਆਪ ਕਰਾਹੇ।
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਜੁਗਤ ਜੁਗਤ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।
ਸਿਮਰ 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 ਨਾਮ ਜੀਉ, ਤਨ ਮਨ ਹੋਏ ਨਿਹਾਲਾ। ਸਿਮਰ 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 ਨਾਮ ਜੀਉ, ਤਨ ਮਨ ਹੋਏ ਨਿਹਾਲਾ, ਤਨ ਮਨ ਹੋਏ ਨਿਹਾਲਾ। ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ। ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ। ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਸਤਿਗੁਰ ਦੀਨ ਦਿਆਲਾ।
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਤੇਰੀ ਸੇਵਾ, ਸੇਵਾ, ਤੇਰੀ ਸੇਵਾ, ਤੇਰੀ ਸੇਵਾ।
ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਹੇ।
ਤਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ। ਤਹਾਂ ਬੈਕੁੰਠ ਜਹ ਕੀਰਤਨ ਤੇਰਾ, ਜਹ ਕੀਰਤਨ ਤੇਰਾ, ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਹੇ। ਤਹਾਂ ਬੈਕੁੰਠ ਜਹ ਕੀਰਤਨ ਤੇਰਾ, ਤਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਹੇ।
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ,
ਮੁਕਤ ਭੁਗਤ
ਜੁਗਤ ਤੇਰੀ ਸੇਵਾ।
ਤੇਰੀ ਸੇਵਾ,
ਤੇਰੀ ਸੇਵਾ, ਤੇਰੀ ਸੇਵਾ,
ਮੁਕਤ ਭੁਗਤ
ਜੁਗਤ ਤੇਰੀ ਸੇਵਾ।
ਤੇਰੀ ਸੇਵਾ,
ਤੇਰੀ ਸੇਵਾ, ਤੇਰੀ ਸੇਵਾ,
ਮੁਕਤ ਭੁਗਤ
ਜੁਗਤ ਤੇਰੀ ਸੇਵਾ।
ਮੁਕਤ ਭੁਗਤ
ਜੁਗਤ ਤੇਰੀ ਸੇਵਾ।
ਮੁਕਤ ਭੁਗਤ
ਜੁਗਤ ਤੇਰੀ ਸੇਵਾ।
ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ।
ਮੋਹਿ ਪਾਪੀ ਪੜਦਾ, ਮੋਹਿ ਪਾਪੀ ਪੜਦਾ, ਨਿਰਗੁਣ ਰਾਖ ਦਿਆ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਨਿਰਗੁਣ ਰਾਖ ਦਿਆ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਨਿਰਗੁਣ ਰਾਖ ਲਿਆ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਸਤਿਗੁਰ ਟਾਕ ਲਿਆ, ਸਤਿਗੁਰ ਟਾਕ ਲਿਆ, ਮੋਹਿ ਪਾਪੀ ਪੜਦਾ, ਮੋਹਿ ਪਾਪੀ ਪੜਦਾ। ਜਪੋ ਜੀ। ਨਿਰਗੁਣ ਰਾਖ ਲਿਆ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਸਾਧ ਸੰਗਤ ਜੀ, ਇਸ ਧਰਤੀ ਤੇ ਜੋ ਸਮਾਂ ਚੱਲ ਰਿਹਾ ਹੈ ਕਲਯੁਗ ਦਾ, ਬੜੇ ਪਾਪ ਵੱਧ ਗਏ ਨੇ। ਅੱਜ ਦਾ ਮਨੁੱਖ ਬੜੇ ਪਾਪ ਕਰ ਰਿਹਾ ਹੈ। ਆਪਾਂ ਦੇਖਦੇ ਹਾਂ, ਜੇ ਇਹ ਧਰਤੀ ਚੱਲ ਰਹੀ ਹੈ ਨਾ, ਧਰਤੀ ਖੜੀ ਹੈ, ਇਹ ਜਿਨ੍ਹਾਂ ਦੀਆਂ ਯਾਦਾਂ ਦੇ ਵਿੱਚ ਅਸੀਂ ਬੈਠੇ ਹਾਂ, ਉਹਨਾਂ ਦੀਆਂ ਕੀਤੀਆਂ ਹੋਈਆਂ ਕਮਾਈਆਂ, ਉਹਨਾਂ ਦੇ ਪਾਏ ਹੋਏ ਪੂਰਨਿਆਂ ਕਰਕੇ ਅਸੀਂ ਅੱਜ ਇੱਥੇ ਬੈਠੇ ਹਾਂ, ਇਸ ਧਰਤੀ ਤੇ ਬੈਠੇ ਹਾਂ, ਗੁਰੂ ਦੇ ਚਰਨਾਂ ਦੇ ਵਿੱਚ ਬੈਠੇ ਹਾਂ, ਗੁਰੂ ਦੀ ਗੋਦ ਦੇ ਵਿੱਚ ਬੈਠੇ। ਇਹ ਉਹਨਾਂ ਦੀ ਕਿਰਪਾ ਹੈ। ਆਓ ਉਹਨਾਂ ਦੀ ਯਾਦ ਦੇ ਵਿੱਚ ਜੁੜ ਕੇ ਸਾਰੇ ਸ਼ਬਦ ਕੀਰਤਨ ਦੇ ਵਿੱਚ ਆਪਣੀ ਰਸਨਾ ਪਵਿੱਤਰ ਕਰਦੇ ਹੋਏ ਹਾਜ਼ਰੀ ਲਵਾਓ ਜੀ। ਨਿਰਗੁਣ ਰਾਖ ਲਿਆ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ।
ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਸਤਿਗੁਰ ਟਾਕ ਲਿਆ, ਮੋਹਿ ਪਾਪੀ ਪੜਦਾ, ਮੋਹਿ ਪਾਪੀ ਪੜਦਾ। ਸਤਿਗੁਰ ਟਾਕ ਲਿਆ, ਮੋਹਿ ਪਾਪੀ ਪੜਦਾ, ਮੋਹਿ ਪਾਪੀ ਪੜਦਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਟਾਕਨ ਹਾਰੇ ਪ੍ਰਭੂ ਹਮਾਰੇ, ਜੀ ਪ੍ਰਾਣ ਸੁਖ ਦਾਤੇ। ਟਾਕਨ ਹਾਰੇ ਪ੍ਰਭੂ ਹਮਾਰੇ, ਜੀ ਪ੍ਰਾਣ ਸੁਖ ਦਾਤੇ। ਅਬਨਾਸੀ ਅਬ ਗਤ ਸੁਆਮੀ, ਪੂਰਨ ਪੁਰਖ ਵਿਧਾਤੇ। ਸਤਿਗੁਰ ਟਾਕ ਲਿਆ, ਮੋਹਿ ਪਾਪੀ ਪੜਦਾ, ਮੋਹਿ ਪਾਪੀ ਪੜਦਾ। ਸਤਿਗੁਰ ਟਾਕ ਲਿਆ, ਮੋਹਿ ਪਾਪੀ ਪੜਦਾ, ਮੋਹਿ ਪਾਪੀ ਪੜਦਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਜਪੋ ਸੰਤਨ ਕਾ ਸਦਕਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਜਪੋ ਜੀ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ।
ਗੁਰੂ ਪਿਆਰੀ ਸਾਧ ਸੰਗਤ, ਸਤਿਗੁਰਾਂ ਦੀ ਪਾਵਨ ਗੁਰਬਾਣੀ ਦਾ ਫਰਮਾਨ ਹੈ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ ਚੇਤ, ਜੋ ਕੀਨੋ ਸੋ ਲਾਭ। ਗੁਰੂ ਮਹਾਰਾਜ ਜੀ ਕਹਿੰਦੇ ਨੇ, ਭਾਈ ਇੱਕ ਘੜੀ ਉਸ ਪਰਮਾਤਮਾ ਦਾ ਨਾਮ ਜਪਿਆ ਕਰ, ਨਹੀਂ ਸਮਾਂ ਤੇਰੇ ਕੋਲ ਇੱਕ ਘੜੀ ਬਹਿ ਜਿਆ ਕਰ। ਇੱਕ ਘੜੀ ਨਹੀਂ ਜਪ ਸਕਦਾ, ਕਹਿੰਦੇ ਇੱਕ ਘੜੀ ਆਧੀ ਘੜੀ, ਕਹਿੰਦੇ ਅੱਧੀ ਆ ਜਾ, ਕੋਈ ਗੱਲ ਨਹੀਂ, ਅੱਧੀ ਬਹਿ ਜਾ, ਜੁੜ ਕੇ ਬੈਠ ਮਨ ਕਰਕੇ। ਜੇ ਅੱਧੀ ਵੀ ਨਹੀਂ ਬੈਠ ਸਕਦਾ, ਕਹਿੰਦੇ ਆਧੀ ਹੂੰ ਤੇ ਆਧ, ਸਾਢੇ ਕੁ ਤਿੰਨ ਮਿੰਟ ਬਣਦੇ ਨੇ ਜੀ। ਕਹਿੰਦੇ ਸਾਢੇ ਕੁ ਤਿੰਨ ਮਿੰਟ ਲਾ ਲਾ, ਮਨ ਦੇ ਨਾਲ ਜੁੜ ਕੇ ਉਸ ਪਰਮਾਤਮਾ ਦਾ ਸਿਮਰਨ ਕਰ। ਫਿਰ ਕਹਿੰਦੇ ਕੀ ਹੋਵੇਗਾ? ਜੋ ਕੀਨੋ ਸੋ ਲਾਭ, ਤੂੰ ਇੰਨਾ ਕੁ ਕਰੇਗਾ ਨਾ, ਇਹ ਵੀ ਤੇਰਾ ਕੀਤਾ ਹੋਇਆ ਤੇਰੇ ਸਹਾਈ ਹੋਵੇਗਾ, ਤੈਨੂੰ ਲਾਭ ਪ੍ਰਾਪਤ ਹੋਵੇਗਾ। ਅਸੀਂ ਅੱਜ ਕਹਿੰਦੇ ਆ ਨਾ ਕਿ ਭਾਈ ਨਾਮ ਜਪਿਆ ਕਰੋ, ਬੰਦਗੀ ਕਰਿਆ ਕਰੋ, ਭਗਤੀ ਕਰਿਆ ਕਰੋ, ਸਵੇਰੇ ਗੁਰਦੁਆਰਾ ਸਾਹਿਬ ਆਇਆ ਕਰੋ, ਮਹਾਰਾਜ ਦੇ ਦਰਸ਼ਨ ਕਰਿਆ ਕਰੋ। ਅਸੀਂ ਮੱਥਾ ਟੇਕਣ ਨੂੰ ਦਰਸ਼ਨ ਬਣਾਈ ਜਾਂਦੇ ਹਾਂ। ਅੱਜ ਮੱਥਾ ਟੇਕ ਕੇ ਅਗਲਾ ਚਲੇ ਜਾਂਦਾ, ਅਗਲਾ ਕਹਿੰਦਾ ਮੈਂ ਮਹਾਰਾਜ ਦੇ ਦਰਸ਼ਨ ਕਰਿਆ ਆ। ਇਹ ਦਰਸ਼ਨ ਕਰਨੇ ਨਹੀਂ ਜੀ, ਮੱਥਾ ਟੇਕਣਾ ਹੈ ਕੰਪਲੀਟ ਸਰੈਂਡਰ ਹੋਣਾ, ਆਪਣੇ ਆਪ ਨੂੰ ਸਮਰਪਿਤ ਕਰਨਾ ਵੀ ਮਹਾਰਾਜ ਮੈਂ ਮੱਥਾ ਟੇਕਤਾ, ਅੱਜ ਤੋਂ ਮੈਂ ਮੇਰੀ ਟੇਕ ਤੇਰੇ ਤੇ ਹੈ, ਤੂੰ ਹੈ ਮੇਰੇ ਲਈ ਅੱਜ ਤੋਂ। ਇਹਨੂੰ ਕਹਿੰਦੇ ਨੇ ਮੱਥਾ ਟੇਕਣਾ। ਦਰਸ਼ਨ ਕਰਨੇ, ਮਹਾਰਾਜ ਦੀ ਬਾਣੀ ਪੜ੍ਹਨੀ, ਮਹਾਰਾਜ ਦਾ ਰੁਮਾਲਾ ਚੱਕੋ, ਮਹਾਰਾਜ ਦੇ ਸਨਮੁਖ ਬੈਠ ਕੇ ਗੁਰੂ ਦੀ ਬਾਣੀ ਪੜ੍ਹੋ, ਤੇ ਇਹ ਨੇ ਗੁਰੂ ਦੇ ਦਰਸ਼ਨ ਕਰਨੇ। ਮਹਾਰਾਜ ਕਹਿੰਦੇ ਨੇ, ਕਹਿੰਦੇ ਭਾਈ ਜਿੰਨਾ ਕੁ ਵੀ ਸਮਾਂ ਆਵੇਗਾ ਤੇਰਾ ਲਾਭ ਦਾ ਹੋਵੇਗਾ, ਤੈਨੂੰ ਲਾਭ ਪ੍ਰਾਪਤ ਹੋਵੇਗਾ। ਬੜਾ ਕਹਿੰਦੇ ਆ ਆਇਆ ਕਰੋ, ਬਾਬਾ ਜੀ ਸਮਾਂ ਹੀ ਨਹੀਂ, ਅੱਜ ਦਾ ਸਮਾਂ ਵੀ ਹੈ। ਇਹੀ ਕਹਿੰਦੇ ਨੇ ਸਾਰੇ, ਟਾਈਮ ਹੀ ਨਹੀਂ ਹੈ ਜੀ ਸਾਡੇ ਕੋਲ, ਧੰਦੇ ਹੀ ਬੜੇ ਨੇ, ਸਮਾਂ ਹੀ ਨਹੀਂ ਨਿਕਲਦਾ, ਸਮਾਂ ਨਹੀਂ ਨਿਕਲਦਾ, ਇਸ ਕਰਕੇ ਨਹੀਂ ਆਇਆ ਜਾਂਦਾ। ਫਿਰ ਮਹਾਰਾਜ ਦੀ ਬਾਣੀ ਇਹ ਵੀ ਕਹਿੰਦੀ ਹੈ, ਕਹਿੰਦੇ ਭਾਈ ਕੋਈ ਗੱਲ ਨਹੀਂ, ਜੇ ਤੇਰੇ ਕੋਲ ਸਮਾਂ ਨਹੀਂ ਤੇ ਤੈਨੂੰ ਸੌਖਾ ਕਰ ਦਿੰਦੇ ਆ। ਫਿਰ ਮਹਾਰਾਜ ਕਹਿੰਦੇ ਭਾਈ ਬਾਣੀ ਕਹਿੰਦੀ ਹੈ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ।
ਕਹਿੰਦੇ ਹੱਥਾਂ ਪੈਰਾਂ ਦੇ ਨਾਲ ਸਾਰੇ ਕੰਮ ਕਰੀ ਚੱਲ, ਕੋਈ ਗੱਲ ਨਹੀਂ, ਤੈਨੂੰ ਰੋਕ ਨਹੀਂ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਕਿਹਾ ਕਿਰਤ ਕਰਨੀ ਹੈ, ਕਿਰਤ ਪਹਿਲਾਂ ਹੀ, ਪਹਿਲਾਂ ਕਿਰਤ ਕਰਨੀ ਹੈ, ਦੂਜੇ ਨੰਬਰ ਤੇ ਨਾਮ ਜਪਣਾ, ਫਿਰ ਵੰਡ ਛਕਣਾ। ਤਿੰਨ ਉਪਦੇਸ਼ ਨੇ ਨਾ ਮਹਾਰਾਜ ਦੇ। ਕਹਿੰਦੇ ਕਿਰਤ ਕਰਨੀ ਹੈ, ਕਿਰਤ ਕਰਨ ਦੇ ਨਾਲ ਨਾਲ ਨਾਮ ਵੀ ਜਪਣਾ ਹੈ। ਕਹਿੰਦੇ ਹਾਥ ਪਾਓ ਕਰ ਕਾਮ ਸਭ, ਹੱਥਾਂ ਪੈਰਾਂ ਦੇ ਨਾਲ ਸਾਰੇ ਕੰਮ ਕਰ, ਚੀਤ ਨਿਰੰਜਨ ਨਾਲ। ਕਹਿੰਦੇ ਜਿਹੜਾ ਤੇਰਾ ਚਿੱਤ ਹੈ, ਤੇਰਾ ਮਨ ਹੈ, ਕਹਿੰਦੇ ਉਹ ਤੇਰਾ ਪਰਮਾਤਮਾ ਦੇ ਨਾਲ ਜੁੜਿਆ ਰਹਿਣਾ ਚਾਹੀਦਾ। ਆਖੋ ਸਤਨਾਮ ਜਿਵੇਂ ਇੱਕ ਮਾਂ ਹੁੰਦੀ ਹੈ ਨਾ, ਉਦਾਹਰਨ ਦੇ ਤੌਰ ਤੇ ਸਮਝ ਲਓ, ਇੱਕ ਮਾਂ ਘਰ ਦੇ ਸਾਰੇ ਕੰਮ ਵੀ ਕਰਦੀ ਹੈ ਤੇ ਉਹਦਾ ਜਿਹੜਾ ਗੋਦ ਦਾ ਲਾਲ ਹੁੰਦਾ, ਬੱਚਾ ਹੁੰਦਾ, ਉਹਦੇ ਵੱਲ ਵੀ ਉਹਦਾ ਧਿਆਨ ਹੁੰਦਾ।
ਸ੍ਰੀ ਵਾਹਿਗੁਰੂ।
ਉਹ ਘਰ ਦੇ ਕੰਮ ਵੀ ਕਰਦੀ ਹੈ ਤੇ ਇਹ ਵੀ ਦੇਖਦੀ ਹੈ ਵੀ ਬੱਚਾ ਭੁੱਖਾ ਨਾ ਹੋਵੇ, ਉਹਨੇ ਗਿੱਲਾ ਨਾ ਕਰਤਾ ਹੋਵੇ, ਸਭ ਕੁਝ ਦੇਖਦੀ ਹੈ ਨਾ, ਧਿਆਨ ਰੱਖਦੀ ਹੈ। ਕਹਿੰਦੇ ਇਸੇ ਤਰ੍ਹਾਂ ਸਾਰੇ ਕੰਮ ਕਰਦੇ ਹੋਏ ਤੇਰਾ ਜਿਹੜਾ ਮਨ ਹੈ ਉਹ ਪਰਮਾਤਮਾ ਦੇ ਨਾਲ ਜੁੜਿਆ ਰਹਿਣਾ ਚਾਹੀਦਾ। ਤੇ ਹੁਣ ਤਾਂ ਮਹਾਰਾਜ ਨੇ ਮੇਘ ਵਰਸਾਇਆ, ਹੁਣ ਤਾਂ ਗੁਰੂ ਦੇ ਚਰਨਾਂ ਦੇ ਵਿੱਚ ਆਪਾਂ ਬੈਠੇ ਆ, ਤੇ ਰਸਨਾ ਨੂੰ ਕਰੋ ਪਵਿੱਤਰ। ਸਾਰੇ ਆਓ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਵਾਓ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਸਤਿਗੁਰ ਟਾਕ ਲਿਆ, ਮੋਹਿ ਪਾਪੀ ਪੜਦਾ, ਮੋਹਿ ਪਾਪੀ ਪੜਦਾ। ਸਤਿਗੁਰ ਟਾਕ ਲਿਆ, ਮੋਹਿ ਪਾਪੀ ਪੜਦਾ, ਮੋਹਿ ਪਾਪੀ ਪੜਦਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਉਸਤਤ ਕਹਿਨ ਨ ਜਾਏ ਤੁਮਾਰੀ, ਕੌਣ ਕਹੈ ਤੂੰ ਕਦ ਕਾ। ਨਾਨਕ ਦਾਸ ਤਾ ਕੈ ਬਲਿਹਾਰੀ, ਮਿਲੈ ਨਾਮ ਇਕ ਨੇਮ ਕਾ। ਨਾਨਕ ਦਾਸ ਤਾਕੇ ਬਲਿਹਾਰੀ, ਮਿਲੈ ਨਾਮ ਹਰ ਨੇਮ ਕਾ। ਸਤਿਗੁਰ ਟਾਕ ਲਿਆ, ਸਤਿਗੁਰ ਟਾਕ ਲਿਆ, ਮੋਹਿ ਪਾਪੀ ਪੜਦਾ, ਮੋਹਿ ਪਾਪੀ ਪੜਦਾ। ਸਤਿਗੁਰ ਟਾਕ ਲਿਆ, ਮੋਹਿ ਪਾਪੀ ਪੜਦਾ, ਮੋਹਿ ਪਾਪੀ ਪੜਦਾ। ਨਿਰਗੁਣ ਰਾਖ ਲਿਆ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਜਪੋ ਜੀ ਨਿਰਗੁਣ ਰਾਖ ਲਿਆ, ਜਪੋ ਜੀ ਨਿਰਗੁਣ ਰਾਖ ਲਿਆ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਜੀ ਬੋਲੋ ਜੀ ਨਿਰਗੁਣ ਰਾਖ ਲਿਆ, ਸੰਤਨ ਕਾ ਸਦਕਾ, ਸੰਤਨ
ਕਾ ਸਦਕਾ।
ਸਤਿਗੁਰ ਰਾਖ ਲਿਆ, ਰਾਖ ਲਿਆ, ਮੋਹਿ ਪਾਪੀ ਪੜਦਾ, ਮੋਹਿ ਪਾਪੀ ਪੜਦਾ। ਨਿਰਗੁਣ ਰਾਖ ਲਿਆ, ਸੰਤਨ ਕਾ ਸਦਕਾ, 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 ਸੰਤਨ ਕਾ ਸਦਕਾ। ਵਾਹਿਗੁਰੂ। ਸੋ ਗੁਰੂ ਪਿਆਰੀ ਸਾਧ ਸੰਗਤ, ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ ਜੀ। ਸਤਿਗੁਰਾਂ ਦੀ ਅਸੀਸ ਬਖਸ਼ਿਓ, ਇਸੇ ਤਰ੍ਹਾਂ ਸਤਿਗੁਰਾਂ ਦੇ ਲੜ ਲੱਗੇ ਰਹੀਏ।
ਚੜ੍ਹਦੇ ਤੋਂ ਲੈ ਕੇ ਛਿਪਦੇ ਤੱਕ ਸਤਿਗੁਰਾਂ ਦੇ ਗੁਣ ਗਾਉਂਦੇ ਰਹੀਏ ਸੰਗਤ ਦੇ ਨਾਲ ਰਲ ਕੇ। ਸੋ ਭਾਈ ਸਾਹਿਬ ਜੀ ਪਹੁੰਚ ਚੁੱਕੇ ਨੇ, ਆਪਾਂ ਨੇ ਉਹਨਾਂ ਪਾਸੋਂ ਕੀਰਤਨ ਦਾ ਆਨੰਦ ਮਾਣਨਾ ਹੈ। ਇਸੇ ਤਰ੍ਹਾਂ ਸੰਗਤ ਨੂੰ ਬੇਨਤੀ ਹੈ, ਸੱਜ ਕੇ ਜੁੜ ਕੇ ਬੈਠਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।